ਕਿ ਜਿਹੜੇ ਨਾਰਮਲ ਅੱਜ ਕੱਲ੍ਹ ਮੁੰਡੇ ਪੱਗਾਂ ਬੰਨ੍ਹਦੇ ਆ, ਠੀਕ ਹੈ, ਉਹਨਾਂ ਦੀ ਦਾੜੀ ਕਟਿੰਗ ਹੁੰਦੀ ਆ, ਦਾੜੀ ਕਿਉਂ ਕਟਿੰਗ ਕਰਦੇ, ਕਿਉਂ ਸਲੂਨਾਂ 'ਚ ਜਾ ਕੇ ਬੈਠਦੇ ਆ?
ਹੂੰ ਹੂੰ
ਮੈਨੂੰ ਉਹ ਸਲਾਹਾਂ ਦਿੰਦੇ ਪਏ ਆ ਕਿ ਤੁਸੀਂ ਐਂ ਕੀਤਾ, ਨੱਚਣ ਕਰਕੇ ਐਂ ਕਰ ਦਿੱਤਾ, ਆਪਣੇ ਉਹਦੇ ਕਰਕੇ ਐਂ ਕੀਤਾ।
ਹੂੰ
ਕਿਉਂ ਇਹ ਕੰਮ ਨਹੀਂ ਹੈਗਾ? ਇਹ ਕੰਮ ਨਹੀਂ ਹੈਗਾ। ਅੱਜ ਕੱਲ੍ਹ ਲੋਕੀ ਨਾ ਰੱਬ ਬਣਦੇ ਪਏ ਆ, ਠੀਕ ਹੈ।
ਹੂੰ
ਕਹਿਣਗੇ ਸਾਡੇ ਗੁਰੂਆਂ ਨੇ ਇੱਦਾਂ ਕੀਤਾ, ਸਾਡੇ ਗੁਰੂਆਂ ਨੇ ਇੱਦਾਂ ਕੀਤਾ, ਸਾਡੇ ਸਮਾਜ ਨੇ ਇੱਦਾਂ ਕੀਤਾ, ਬਟ ਉਹ ਸਮਾਜ ਨੇ ਕੀਤਾ ਵਾ, ਤੁਸੀਂ ਸਮਾਜ ਵਿੱਚ ਰਹਿਣ ਵਾਲੇ ਨੇ ਕੀ ਕੀਤਾ? ਸਮਾਜ ਵਿੱਚ ਰਹਿਣ ਵਾਲੇ ਨੇ ਕੀ ਕੀਤਾ? ਮੈਂ ਕੋਈ ਗਲਤ ਕੰਮ ਨਹੀਂ ਕਰਦਾ ਸੀਗਾ, ਜਾਂ ਮੈਂ ਕਿਸੇ ਨੂੰ ਕੁਛ ਗਲਤ ਕਹਿੰਦਾ ਹੋਵਾਂ, ਜਾਂ ਕੋਈ ਨਸ਼ਾ ਪ੍ਰਮੋਟ ਕਰਦਾ ਹੋਵਾਂ, ਜਾਂ ਮੈਂ ਕੁਛ ਗੰਦਾ ਬੋਲਦਾ ਹੋਵਾਂ, ਜਾਂ ਕਿਤੇ ਚੋਰੀ ਕੀਤੀ ਹੋਵੇ, ਜਾਂ ਕਿ ਧੀ ਭੈਣ ਕੱਢ ਲਈ ਹੋਵੇ, ਕਿ ਧੀ ਭੈਣ ਕੱਢ ਲਈ ਹੋਵੇ।
ਹੂੰ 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 ਹੂੰ
ਐਡੇ ਐਡੇ ਵੱਡੇ ਵੱਡੇ ਕੋਰੀਓਗ੍ਰਾਫਰਸ ਹੋਏ ਆ, ਸਾਰਾ ਕੁਛ ਹੋਇਆ ਆ, ਅਤੇ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਇਹ ਜੇ ਮੈਂ ਇੱਥੋਂ ਪਿੰਡ ਤੋਂ ਆ, ਜੇ ਮੈਨੂੰ ਉਹ ਚੀਜ਼ਾਂ ਆ ਤਾਂ ਮੈਨੂੰ ਆਹ ਚੀਜ਼ਾਂ ਫੇਸ ਕਰਨੀਆਂ ਪਊਗੀਆਂ।
ਹੂੰ ਹੂੰ
ਜੇ ਅੱਜ ਮੈਂ ਕਿਸੇ ਹੋਰ ਧਰਮ ਦੇ ਵਿੱਚ ਹੁੰਦਾ, ਜਾਂ ਮੈਂ ਕਿਸੇ ਹੋਰ ਕਾਸਟ ਰਿਲੀਜ਼ਨ ਵਿੱਚ ਹੁੰਦਾ ਵਾਂ, ਅਤੇ ਸਟੇਟ 'ਚ ਹੁੰਦੇ ਤਾਂ ਮੇਰੇ ਤਾਂ ਹਾਈਪ ਹੀ ਹੋਣੀ ਸੀ।
ਹੂੰ ਹੂੰ ਤੁਸੀਂ ਕੋਈ ਹੋਰ ਸਟੇਟ 'ਚ ਹੁੰਦੇ ਤਾਂ? ਹੂੰ
ਜਿਸ ਹਿਸਾਬ ਨਾਲ ਇਹਨਾਂ ਨੇ ਮੈਨੂੰ ਟੌਰਚਰ ਕੀਤਾ, ਕੁਛ ਵੀ ਕੀਤਾ ਵਾ, ਕੋਈ ਹੋਰ ਹੁੰਦਾ ਨਾ, ਉਹਨੇ ਆਪਣਾ ਆਪਣਾ ਸਭ ਕੁਝ ਖਤਮ ਕਰ ਦੇਣਾ ਸੀ। ਕੋਈ ਹੋਰ ਹੁੰਦਾ ਨਾ, ਉਹਨੇ ਆਪਣਾ ਆਪਣਾ ਸਭ ਕੁਝ ਖਤਮ ਕਰ ਦੇਣਾ ਸੀ। ਮੈਂ ਕੋਈ ਗਲਤ ਕੰਮ ਨਹੀਂ ਕਰਦਾ ਸੀਗਾ, ਜਾਂ ਮੈਂ ਕਿਸੇ ਨੂੰ ਕੁਛ ਗਲਤ ਕਹਿੰਦਾ ਹੋਵਾਂ, ਜਾਂ ਕੋਈ ਨਸ਼ਾ ਪ੍ਰਮੋਟ ਕਰਦਾ ਹੋਵਾਂ, ਜਾਂ ਮੈਂ ਕੁਛ ਗੰਦਾ ਬੋਲਦਾ ਹੋਵਾਂ, ਜਾਂ ਕਿਤੇ ਚੋਰੀ ਕੀਤੀ ਹੋਵੇ, ਜਾਂ ਕਿ ਧੀ ਭੈਣ ਕੱਢ ਲਈ ਹੋਵੇ, ਜਾਂ ਕੁਛ ਹੋਵੇ, ਫਿਰ ਤਾਂ ਮੈਂ ਮੰਨਦਾ, ਹੈ ਨਾ।
ਹੂੰ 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 ਹੂੰ
ਸੋ ਮੇਰੀ ਸਿਰਫ ਬੋਡੀ ਦੀ ਮੂਵਮੈਂਟ ਸੀਗੀ, ਮੈਂ ਸਿਰਫ ਸਿਖਾਉਂਦਾ ਸੀਗਾ ਅਤੇ ਆਪਣਾ ਕੰਮ ਪਾਉਂਦਾ ਸੀਗਾ, ਠੀਕ ਹੈ।
ਹੂੰ ਹੂੰ ਹੂੰ
ਨਾ ਹੀ ਮੈਨੂੰ ਇੰਸਟਾਗ੍ਰਾਮ 'ਤੇ ਕੋਈ ਪੈਸੇ ਆਉਂਦੇ ਸੀ, ਨਾ ਕੁਛ।
ਹੂੰ ਹੂੰ
ਪ੍ਰਮੋਸ਼ਨ ਸੀਗੀ ਹਲਕੀ ਫੁਲਕੀ, ਠੀਕ ਹੈ।
ਹੂੰ
ਉੱਥੋਂ ਮੇਰੀ ਕੋਰੀਓਗ੍ਰਾਫੀ ਚੱਲਦੀਆਂ ਸੀ, ਕੋਰੀਓਗ੍ਰਾਫੀਆਂ ਤੋਂ ਮੈਨੂੰ ਵਿਆਹ ਦਾ ਹੋ ਗਿਆ, ਔਡਰ ਆ ਗਏ, ਹੈ ਨਾ, ਕੋਰੀਓਗ੍ਰਾਫੀ ਆ ਜਾਣੀ, ਜਾਂ ਮਿਊਜ਼ਿਕ ਗਾਣੇ ਦੀ ਕੋਰੀਓਗ੍ਰਾਫੀ ਆ ਜਾਣੀ, ਇੱਦਾਂ ਕੰਮ ਹੁੰਦਾ ਰਿਹਾ, ਠੀਕ ਹੈ।
ਹੂੰ ਆਰਡਰਸ ਮਤਲਬ ਹਾਂ ਹੂੰ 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 ਹੂੰ
ਮੇਰਾ ਕੰਮ ਬਹੁਤ ਸੋਹਣਾ ਚੱਲਦਾ, ਹੁਣ ਵੀ ਸੋਹਣਾ ਹੀ ਚੱਲਦਾ ਪਿਆ, ਵਾਹਿਗੁਰੂ ਦੀ ਕਿਰਪਾ ਵਾ।
ਹੂੰ
ਅਤੇ ਅੱਜ ਕੱਲ੍ਹ ਲੋਕੀ ਨਾ ਰੱਬ ਬਣਦੇ ਪਏ ਆ, ਠੀਕ ਹੈ।
ਹੂੰ
ਕਹਿਣਗੇ ਸਾਡੇ ਗੁਰੂਆਂ ਨੇ ਇੱਦਾਂ ਕੀਤਾ, ਸਾਡੇ ਗੁਰੂਆਂ ਨੇ ਇੱਦਾਂ ਕੀਤਾ, ਸਾਡੇ ਸਮਾਜ ਨੇ ਇੱਦਾਂ ਕੀਤਾ, ਬਟ ਉਹ ਸਮਾਜ ਨੇ ਕੀਤਾ ਵਾ, ਤੁਸੀਂ ਸਮਾਜ ਵਿੱਚ ਰਹਿਣ ਵਾਲੇ ਨੇ ਕੀ ਕੀਤਾ? ਕੁਛ ਵੀ ਨਹੀਂ ਕੀਤਾ।
ਹੂੰ ਸਹੀ ਗੱਲ ਹੈ।
ਤੁਸੀਂ ਕੀਤਾ ਹੋਵੇ, ਤੁਸੀਂ ਮੈਨੂੰ ਕ ਤੁਸੀਂ ਫੇਰ ਕਹਿ ਸਕਦੇ ਹੋ, ਠੀਕ ਹੈ।
ਹੂੰ ਤੁਸ ਕੋਈ ਹੋਰ ਤੁਹਾਡੇ ਤੇ ਉਂਗਲੀ ਉਠਾਉਣ ਵਾਲਾ ਕੌਣ?
ਜੇ ਕੌਣ, ਹੈ ਨਾ, ਜੇ ਅੱਜ ਮਤਲਬ ਕਿ ਮੇਰੇ ਨਾਲ ਇਹ ਕਰ ਸਕਦੇ ਆ ਕਿ ਮੇਰੀ ਮਤਲਬ ਕਿ ਪੱਗ ਮੈਂ ਕਰ ਸਕਦਾ ਇੱਦਾਂ ਨਾ ਕਰਵਾ ਸਕਦੇ ਤੁਸੀਂ ਲੋਕ, ਅਤੇ ਸਿੰਘ ਸਜਾ ਕੇ ਦਿਖਾਓ, ਠੀਕ ਹੈ।
ਹੂੰ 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 ਹੂੰ
ਜਿਹੜੇ ਨੋਰਮਲ ਅੱਜ ਕੱਲ੍ਹ ਮੁੰਡੇ ਪੱਗਾਂ ਬੰਨ੍ਹਦੇ ਆ, ਠੀਕ ਹੈ, ਉਹਨਾਂ ਦੀ ਦਾੜੀ ਕਟਿੰਗ ਹੁੰਦੀ ਆ, ਦਾੜੀ ਕਿਉਂ ਕਟਿੰਗ ਕਰਦੇ, ਕਿਉਂ ਸਲੂਨਾਂ 'ਚ ਜਾ ਕੇ ਬੈਠਦੇ ਆ?
ਹੂੰ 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 ਪੂਰੇ ਗੁਰੂ ਵਾਲੇ ਬਣਨ।
ਸਜਾਉਣ ਪੂਰੇ ਗੁਰੂ ਬਣ ਬਣਨ, ਠੀਕ ਹੈ ਨਾ, ਦਾੜਾ ਰੱਖਣ, ਸਾਰਾ ਕੁਛ ਕਰਨ, ਕਿਉਂ ਨਹੀਂ ਕਰਦੇ?
ਹੂੰ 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 ਸਹੀ ਗੱਲ ਹੈ।
ਮੈਨੂੰ ਉਹ ਸਲਾਹਾਂ ਦਿੰਦੇ ਪਏ ਆ ਕਿ ਤੁਸੀਂ ਐਂ ਕੀਤਾ, ਨੱਚਣ ਕਰਕੇ ਐਂ ਕਰ ਦਿੱਤਾ, ਆਪਣੇ ਉਹਦੇ ਕਰਕੇ ਐਂ ਕੀਤਾ।
ਹੂੰ
ਕਿਉਂ ਇਹ ਕੰਮ ਨਹੀਂ ਹੈਗਾ?
ਹੂੰ, ਡਾਂਸ ਇੱਕ ਪ੍ਰੋਫੈਸ਼ਨ ਨਹੀਂ ਹੈ?
ਪ੍ਰੋਫੈਸ਼ਨ ਨਹੀਂ ਹੈਗਾ?
ਹੂੰ
ਠੀਕ ਹੈ, ਐਡੇ ਐਡੇ ਵੱਡੇ ਵੱਡੇ ਕੋਰੀਓਗ੍ਰਾਫਰਸ ਹੋਏ ਆ, ਸਾਰਾ ਕੁਝ ਹੋਇਆ ਆ, ਤੇ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਇਹ ਜੇ ਮੈਂ ਇੱਥੋਂ ਪਿੰਡ ਤੋਂ ਆ, ਜੇ ਮੈਨੂੰ ਉਹ ਚੀਜ਼ਾਂ ਆ ਤੇ ਮੈਨੂੰ ਆਹ ਚੀਜ਼ਾਂ ਫੇਸ ਕਰਨੀਆਂ ਪਊਗੀਆਂ।
ਹੂੰ ਹੂੰ
ਜੇ ਅੱਜ ਮੈਂ ਕਿਸੇ ਹੋਰ ਧਰਮ ਦੇ ਵਿੱਚ ਹੁੰਦਾ ਜਾਂ ਮੈਂ ਕਿਸੇ ਹੋਰ ਕਾਸਟ ਰਿਲੀਜਨ ਵਿੱਚ ਹੁੰਦਾ ਵਾਂ ਅਤੇ ਸਟੇਟ 'ਚ ਹੁੰਦੇ ਤਾਂ ਮੇਰੇ ਤਾਂ ਹਾਈਪ ਹੀ ਹੋਣੀ ਸੀ।
ਹੂੰ ਹੂੰ ਤੁਸੀਂ ਕੋਈ ਹੋਰ ਸਟੇਟ 'ਚ ਹੁੰਦੇ ਤਾਂ? ਹੂੰ ਹੂੰ
ਠੀਕ ਹੈ, ਐਂਡ ਜਿੱਥੇ ਤੱਕ ਮੈਨੂੰ ਲੱਗਦਾ ਪਿਆ ਵਾ, ਜਿਸ ਹਿਸਾਬ ਨਾਲ ਇਹਨਾਂ ਨੇ ਮੈਨੂੰ ਟੌਰਚਰ ਕੀਤਾ, ਕੁਛ ਵੀ ਕੀਤਾ ਵਾ, ਕੋਈ ਹੋਰ ਹੁੰਦਾ ਨਾ, ਉਹਨੇ ਆਪਣਾ ਆਪਣਾ ਸਭ ਕੁਝ ਖਤਮ ਕਰ ਦੇਣਾ ਸੀ।
ਓ।